ਪਹਿਲਾਂ ਅੱਜ ਉਰੇ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਮੋਗਾ ਵਿਖੇ ਪਹੁੰਚਣ ਤੇ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਦਾ ਫਲੈਗਸ਼ਿਪ ਪ੍ਰੋਗਰਾਮ, ਜੋ ਸਭ ਤੋਂ ਵੱਡਾ ਪ੍ਰੋਗਰਾਮ ਹੈ ਯੁੱਧ ਨਸ਼ਿਆਂ ਵਿਰੁੱਧ, ਉਹ ਚੱਲ ਰਿਹਾ ਹੈ, ਜਿਹੜਾ ਕਿ ਆਮ ਆਦਮੀ ਪਾਰਟੀ ਦੇ ਸੰਯੋਜਕ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਇੱਕ ਪ੍ਰੋਮਿਸ ਸੀਗਾ ਪੰਜਾਬ ਤੇ ਪੰਜਾਬੀਆਂ ਦੇ ਨਾਲ ਕਿ ਅਸੀਂ ਪੰਜਾਬ ਨੂੰ ਟੋਟਲ ਡਰੱਗ ਫ੍ਰੀ ਸਟੇਟ ਬਣਾ ਕੇ ਛੱਡਾਂਗੇ, ਉਹਦੇ ਤਹਿਤ ਇਹ ਬਹੁਤ ਵੱਡਾ ਜੋ ਇੱਕ ਫਲੈਗਸ਼ਿਪ ਪ੍ਰੋਗਰਾਮ ਚੱਲ ਰਿਹਾ, ਜਿਹਦੇ ਤਹਿਤ ਅੱਜ ਅਸੀਂ ਅਸੀਂ ਜ਼ਿਲ੍ਹਾ ਮੋਗਾ ਵਿਖੇ ਮੈਂ ਪਹੁੰਚੇ ਹਾਂ। ਇਹ ਡਿਸਟ੍ਰਿਕਟ ਜਿਹੜਾ ਹੈ, ਇਹ ਬਤੌਰ ਮਿਨਿਸਟਰ ਦੀ ਤੌਰ ਤੇ ਇਹ ਮੈਂ ਸੁਪਰਵਾਈਜ਼ ਕਰ ਰਿਹਾ। ਸੋ ਮੈਂ ਇਹਦੇ 'ਚ ਤੁਹਾਨੂੰ ਕੁਛ ਬਹੁਤ ਇੰਪੋਰਟੈਂਟ ਫੈਕਟਸ ਐਂਡ ਫਿਗਰਸ ਦੱਸਣੇ ਚਾਹੁੰਦਾ। ਜਿਹੜੀ ਸਾਡੀ ਇਹ ਮੁਹਿੰਮ ਇੱਕ ਤਿੰਨ ਦੋ ਹਜ਼ਾਰ ਪੱਚੀ ਤੋਂ ਚੱਲੀ ਹੈ, ਅੱਜ ਅਸੀਂ ਸੋਲਾਂ ਤਰੀਕ 'ਚ ਬੈਠੇ ਹਾਂ, ਸੋਲਾਂ ਤਿੰਨ ਦੋ ਹਜ਼ਾਰ ਪੱਚੀ 'ਚ, ਨਾ ਸੌਰੀ, ਅਠਾਰਾਂ 'ਚ ਬੈਠੇ ਹਾਂ। ਸੋਲਾਂ ਤਿੰਨ ਤਿੰਨ ਦੋ ਹਜ਼ਾਰ ਪੱਚੀ ਤੱਕ ਦਾ ਮੈਂ ਤੁਹਾਨੂੰ ਆંકੜਾ ਦੱਸਣ ਲੱਗਿਆ, ਜੋ ਜਿਹਦੇ ਵਿੱਚ ਕੀ ਹੈ ਕਿ ਜਿੰਨੀਆਂ ਹੁਣ ਤੱਕ ਇਹਦੇ 'ਚ total F I Rs registered ਹੋਈਆਂ, ਸੋਲਾਂ ਸੌ ਇਕਵੰਜਾ ਐਫ ਆਈ ਆਰ ਰਜਿਸਟਰਡ ਹੋਈਆਂ, ਜਿਹਦੇ ਚੋਂ ਨੰਬਰ ਆਫ ਪਰਸਨ ਅਰੈਸਟਡ ਹੋਏ ਨੇ ਪੱਚੀ ਸੌ ਪਝੱਤਰ ਬੰਦੇ ਅਸੀਂ ਇਸ ਡਰੱਗ ਕੇਸ ਦੇ ਵਿੱਚ ਹੁਣ ਤੱਕ ਅਰੈਸਟ ਕੀਤੇ ਨੇ। ਜਿਹੜੀ ਹੈਰੋਇਨ ਦੀ ਬਰਾਮਦਗੀ ਹੋਈ ਹੈ, ਪਚਾਨਵੇਂ ਕਿਲੋ ਦੋ ਸੌ ਚੌਂਹਠ ਗ੍ਰਾਮ ਦੀ ਬਰਾਮਦਗੀ ਹੈਰੋਇਨ ਦੀ ਹੋਈ ਹੈ। ਪੋਪੀ ਹਸਕ ਦੀ ਗਿਆਰਾਂ ਸੌ ਅਠਾਈ ਕਿਲੋ ਅੱਠ ਸੌ ਛੇ ਗ੍ਰਾਮ ਦੀ ਹੋਈ ਹੈ। ਓਪੀਅਮ ਦੀ ਬਵੰਜਾ ਕਿਲੋ ਤਿੰਨ ਸੌ ਸੋਲਾਂ ਗ੍ਰਾਮ ਦੀ ਹੋਈ ਹੈ। ਗਾਂਜਾ ਦੀ ਸੋਲਾਂ ਕਿਲੋ ਸੱਤ ਸੌ ਨੱਬੇ ਗ੍ਰਾਮ ਦੀ ਹੋਈ ਹੈ। ਚਰਸ ਦੀ ਚਾਰ ਕਿਲੋ ਛੇ ਸੌ ਬੱਤੀ ਗ੍ਰਾਮ ਹੋਈ ਹੈ। ਜਿਹੜੇ ਟੈਬਲੇਟ, ਕੈਪਸੂਲ ਤੇ ਪਿਲਸ ਨੇ, ਸੱਤ ਲੱਖ ਪੱਚੀ ਹਜ਼ਾਰ ਛੇ ਸੌ ਛਿਆਹਠ ਦੀ ਰਿਕਵਰੀ ਹੋਈ ਹੈ। ਲਾਹਣ ਦੀ ਸਤਾਰਾਂ ਸੌ ਤੇਤੀ ਲੀਟਰ ਦੀ ਹੋਈ ਹੈ। ਡਰੱਗ ਮਨੀ ਜਿਹੜਾ ਅਸੀਂ ਜ਼ਬਤ ਕੀਤਾ ਚੌਂਹਠ ਲੱਖ ਛੱਬੀ ਹਜ਼ਾਰ ਤੀਹ ਰੁਪਏ, ਔਰ ਜਿਹੜਾ ਇਲਿਸਿਟ ਲੀਕਰ ਹੈ, ਚਾਰ ਸੌ ਅਠਾਨਵੇਂ ਬੋਟਲਸ ਜ਼ਬਤ ਕੀਤੀਆਂ ਨੇ। ਟੋਟਲ ਇੰਜੈਕਸ਼ਨਸ ਦੋ ਸੌ ਉਣਾਸੀ ਇੰਜੈਕਸ਼ਨਸ ਕੀਤੇ ਨੇ। ਇਹ ਇੰਟੌਕਸੀਕੈਂਟ ਪਾਊਡਰ ਛੇ ਕਿਲੋ ਦੋ ਸੌ ਚਾਰ ਗ੍ਰਾਮ, ਐਕਟਿਵਾ ਮੋਟਰਸਾਈਕਲ ਜਿਹੜੇ ਇਹਦੇ 'ਚ ਯੂਜ਼ ਹੁੰਦੇ ਸੀ ਬਾਈ ਜ਼ਬਤ ਕੀਤੇ ਨੇ। ਮੋਬਾਇਲ ਫੋਨ ਅੱਠ ਜ਼ਬਤ ਕੀਤੇ ਨੇ। ਜਿਹੜੀਆਂ ਕਾਰਸ ਨੇ, ਜਿਹੜੀਆਂ ਇਹਦੇ 'ਚ ਯੂਜ਼ ਕਰ ਰਹੇ ਸੀ ਡਰੱਗ ਪੈਡਲਰਸ, ਚਾਰ ਚਾਰ ਜਾਣੀ ਕਿ ਸੀਲ ਕੀਤੀਆਂ ਨੇ। ਜਿਹੜੇ ਪਿਸਟਲਸ ਯੂਜ਼ ਹੁੰਦੇ ਸੀ, ਬਾਰਾਂ ਪਿਸਟਲਸ, ਔਰ ਜਿਹੜੇ ਜਿੰਦਾ ਕਾਰਤੂਸ ਚਾਰ, ਤੇ ਜਿਹੜੇ ਗੋਲਡ ਦੀ ਇਹਨਾਂ ਤੋਂ ਰਿਕਵਰੀ ਹੋਈ ਹੈ ਚਾਰ ਸੌ ਛੇ ਚਾਰ ਸੌ ਤਿੰਨ ਗ੍ਰਾਮ, ਜਿਹਦੇ 'ਚ ਦੋ ਚੇਨਾਂ ਤੇ ਇੱਕ ਹਾਰ ਦੀ ਬਰਾਮਦਗੀ ਹੋਈ ਹੈ। ਜਿਹੜੀ ਚਾਂਦੀ ਹੈ, ਸਿਲਵਰ ਇੱਕ ਕਿਲੋ ਦੋ ਸੌ ਗ੍ਰਾਮ, ਤੇ ਚਰਸ ਹੈ ਜਿਹੜੀ ਉਹ ਸੱਤ ਸੌ ਗ੍ਰਾਮ, ਆਈਸ ਹੈ ਜਿਹੜੀ ਇੱਕ ਕਿਲੋ ਦਸ ਗ੍ਰਾਮ।
ਤੇ ਜਿਹੜੇ ਪੀਓ ਭਗੌੜੇ ਸੀ, ਉਹਨਾਂ ਦੀ ਦੁਆਰਤੀ ਅਰੈਸਟ ਜਿਹੜੇ ਕੀਤੇ ਗਏ ਨੇ ਲੱਭ ਕੇ ਸੱਤ ਬੰਦੇ, ਤੇ ਜਿਹੜੇ ਪ੍ਰੀਵੈਂਟਿਵ ਐਕਸ਼ਨ ਅਸੀਂ ਲਿੱਤਾ ਉਹਦੇ 'ਚ ਸਤਾਈ ਬੰਦੇ ਅਸੀਂ ਜਿਹੜੇ ਪ੍ਰੀਵੈਂਟਿਵ ਐਕਸ਼ਨ ਦੇ ਅਗੇਂਸਟ ਇਹਨਾਂ 'ਚ ਫੜੇ ਨੇ, ਤੇ ਨਾਲ ਇਲੈਕਟ੍ਰਿਕ ਕੰਡੇ ਜਿਹਦੇ ਤੇ ਵੇਟ ਕਰਦੇ ਸੀ, ਦੋ ਕੰਡਿਆਂ ਦੀ ਰਿਕਵਰੀ ਕੀਤੀ ਹੈ, ਸਿਲਵਰ ਫੋਇਲ ਚਾਰ, ਸਮੈਕ ਇੱਕ ਸੌ ਦਸ ਗ੍ਰਾਮ ਤੇ ਗ੍ਰੀਨ ਪਲਾਂਟ ਦਸ ਕਿਲੋ। ਇਸ ਦੇ ਨਾਲ ਅਸੀਂ ਟ੍ਰੈਫਿਕ ਚਲਾਨ ਜਿਹੜੇ ਕੀਤੇ ਨੇ, ਛਪੰਜਾ ਸੌ ਉਣਾਨਵੇਂ ਟ੍ਰੈਫਿਕ ਚਲਾਨ ਕੀਤੇ ਨੇ। ਵਾਹੀਕਲ ਜਿਹੜੇ ਅਸੀਂ ਚੈਕਿੰਗ ਕੀਤੇ ਨੇ ਪੰਦਰਾਂ ਸੌ ਛਪੰਜਾ ਵਾਹੀਕਲਾਂ ਦੀ, ਸੋਲਾਂ ਤਰੀਕ ਤੱਕ ਇਹ ਜਿਹੜਾ ਡੇਟਾ ਮੈਂ ਤੁਹਾਨੂੰ ਦੇ ਰਿਹਾ, ਉਹਦੇ 'ਚ ਅਸੀਂ ਪੰਦਰਾਂ ਸੌ ਛਪੰਜਾ ਵਾਹੀਕਲ ਚੈੱਕ ਕੀਤੇ ਨੇ। ਵਾਹੀਕਲ ਇੰਪਾਊਂਡ ਕੀਤੇ ਨੇ ਜਿਨ੍ਹਾਂ 'ਚ ਕੋਈ ਨਾ ਕੋਈ ਗਲਤੀ ਪਾਈ ਗਈ ਹੈ, ਉਣਾਸਠ ਅਸੀਂ ਵਾਹੀਕਲ ਇੰਪਾਊਂਡ ਕੀਤੇ ਨੇ। ਜਿਹੜੇ ਸਸਪੀਸ਼ੀਅਸ ਪਰਸਨ ਚੈੱਕ ਕੀਤੇ ਨੇ, ਅਠੱਤੀ ਸੌ ਚੁਹੱਤਰ ਪਰਸਨ ਦੀ ਸਸਪੀਸ਼ੀਅਸ ਚੈਕਿੰਗ ਹੋਈ ਹੈ। ਇਹਦੇ 'ਚ ਜਿਹੜੇ ਅਸੀਂ ਸਟੂਡੈਂਟਸ ਦੇ ਨਾਲ, ਵਿਦਿਆਰਥੀਆਂ ਦੇ ਨਾਲ ਜਾ ਕੇ ਜਿਹੜੀ ਮੀਟਿੰਗ ਕੀਤੀ ਹੈ ਇਸ ਸੰਬੰਧ ਦੇ ਵਿੱਚ ਜਾਗਰੂਕਤਾ ਕਰਨ ਦੀ, ਇੱਕ ਹਜ਼ਾਰ ਅਠਾਈ ਸਟੂਡੈਂਟਸ ਦੇ ਨਾਲ ਸਾਡੇ ਡਿਪਾਰਟਮੈਂਟ ਨੇ ਜਾ ਕੇ ਸੰਪਰਕ ਕੀਤਾ ਔਰ ਟੋਟਲ ਅਸੀਂ ਇੱਕ ਸੌ ਬਾਈ ਮੀਟਿੰਗਾਂ ਸੋਲਾਂ ਤਿੰਨ ਦੋ ਹਜ਼ਾਰ ਪੱਚੀ ਤੱਕ, ਇਹ ਜਿਹੜਾ ਤੁਹਾਨੂੰ ਮੈਂ ਡੇਟਾ ਦੇ ਰਿਹਾ। ਇਸ ਦੇ ਨਾਲ ਨਾਲ ਅੱਜ ਅਸੀਂ ਉਰੇ ਡਿਸਟ੍ਰਿਕਟ ਮੋਗਾ ਦੇ ਵਿੱਚ ਬੈਠੇ ਹਾਂ। ਮੇਰੇ ਨਾਲ ਸਾਡੇ ਸਤਿਕਾਰਯੋਗ ਐਮ ਐਲ ਏ ਸਾਹਿਬਾਨ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ ਸਾਹਿਬ, ਦਵਿੰਦਰਜੀਤ ਸਿੰਘ ਜੀ ਲਾਡੀ ਢੋਸ, ਅਮਨਦੀਪ ਕੌਰ ਅਰੋੜਾ ਜੀ, ਮਨਜੀਤ ਸਿੰਘ ਜੀ ਬਿਲਾਸਪੁਰ ਸਾਹਿਬ ਬੈਠੇ ਨੇ। ਜਿੱਥੇ ਤੱਕ ਡਿਸਟ੍ਰਿਕਟ ਮੋਗਾ ਦੀ ਗੱਲ ਕਰੀਏ ਤਾਂ ਮੋਗਾ ਦੇ ਵਿੱਚ ਡਿਪਟੀ ਕਮਿਸ਼ਨਰ ਮੋਗਾ ਤੇ ਨਾਲ ਡਿਪਟੀ ਕਮਿਸ਼ਨਰ ਸਾਗਰ ਸੇਤੀਆ ਜੀ ਤੇ ਐਸ ਐਸ ਪੀ ਮੋਗਾ ਗਾਂਧੀ ਜੀ, ਇਹਨਾਂ ਨੂੰ ਕਲੀਅਰ ਇੰਸਟਰਕਸ਼ਨਸ ਜਾਰੀ ਕੀਤੀਆਂ ਕਿ ਕੋਈ ਵੀ ਇੱਕ ਵੀ ਕਿਸੇ ਕਿਸਮ ਦਾ ਕੋਈ ਬੰਦਾ ਜਿਹੜਾ ਮੋਗੇ ਜ਼ਿਲ੍ਹੇ ਦੇ ਅੰਦਰ ਕੋਈ ਨਸ਼ੇ ਦਾ ਸੌਦਾਗਰ ਬੈਠਾ ਹੋਵੇ, ਕੋਈ ਨਸ਼ੇ ਦਾ ਵਪਾਰੀ ਬੈਠਾ ਹੋਵੇ, ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ। ਹਾਂ, ਜਿਹੜੇ ਬੱਚੇ ਕੋਈ ਨਸ਼ੇ ਦੇ ਆਦੀ ਹੋ ਚੁੱਕੇ ਨੇ, ਉਹਨਾਂ ਬੱਚਿਆਂ ਨੂੰ ਅਸੀਂ ਸਾਡੇ ਕੋਲ ਸਾਰਾ ਸਿਸਟਮ ਅਸੀਂ ਅਰੇਂਜ ਕੀਤਾ, ਜਿਹਦੇ ਵਿੱਚ ਓਟ ਕਲੀਨਿਕ, ਜਿਹਦੇ ਵਿੱਚ ਤੁਹਾਡੇ ਜਿਹੜੇ ਰੀਹੈਬਿਲੀਟੇਸ਼ਨ ਸੈਂਟਰ ਨੇ, ਜਿਹਦੇ ਵਿੱਚ ਨਸ਼ਾ ਛਡਾਊ ਕੇਂਦਰ ਨੇ, ਸਾਡੇ ਕੋਲ ਉਹਦੇ ਉੱਥੇ ਪੂਰਾ ਪੁਖਤਾ ਇੰਤਜ਼ਾਮ ਨੇ। ਸਾਡੇ ਕੋਲ ਉੱਥੇ ਦਵਾਈਆਂ ਵੀ ਅਵੇਲੇਬਲ ਨੇ, ਹਰ ਚੀਜ਼ ਸਾਡੇ ਕੋਲ ਅਵੇਲੇਬਲ ਹੈ। ਜਿਹੜੇ ਬੱਚੇ ਤਾਂ ਡਰੱਗ ਦੀ ਦਲਦਲ 'ਚ ਫਸ ਗਏ, ਉਹਨਾਂ ਬੱਚਿਆਂ ਨੂੰ ਇਹਦੇ 'ਚੋਂ ਬਚਾਉਣਾ, ਇਹਨਾਂ ਤੋਂ ਰਿਕਵਰ ਕਰਨਾ, ਰਿਕਵਰ ਕਰਕੇ ਮੁੱਖ ਧਾਰਾ 'ਚ ਲੈ ਕੇ ਆਉਣਾ, ਉਹ ਸਾਡੀ ਸਰਕਾਰ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਪੰਜਾਬ ਸਰਕਾਰ ਦਾ ਸਭ ਤੋਂ ਪਹਿਲਾ ਪ੍ਰੋਰੋਗੇਟਿਵ ਹੈ। ਪਰ ਹਾਂ, ਜਿਨ੍ਹਾਂ ਨੇ ਇਸ ਦਲਦਲ ਦੇ ਵਿੱਚ ਇਹਨਾਂ ਬੱਚਿਆਂ ਨੂੰ ਧਕੇਲਿਆ, ਜਿਹੜੇ ਮਾੜੇ ਅਨਸਰਾਂ ਨੇ ਇਸ ਦੇ ਵਿੱਚ ਪੰਜਾਬ ਦੀ ਜਵਾਨੀ ਨੂੰ ਧੱਕਣ ਦੀ ਕੋਸ਼ਿਸ਼ ਕੀਤੀ ਹੈ, ਉਹ ਕਿਸੇ ਵੀ ਖੁੱਡ 'ਚ ਲੁਕੇ ਬੈਠੇ ਹੋਣ, ਉਹ ਕਿਸੇ ਵੀ ਜਗ੍ਹਾ ਕਿਸੇ ਪਿੰਡ 'ਚ ਲੁਕੇ ਬੈਠੇ ਹੋਣ, ਕਿਸੇ ਸ਼ਹਿਰ ਦੇ ਕੋਨੇ 'ਚ ਲੁਕੇ ਬੈਠੇ ਹੋਣ, ਉਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਜਾਂ ਤਾਂ ਨਸ਼ੇ ਦਾ ਧੰਦਾ ਛੱਡ ਦਿਓ ਨਹੀਂ ਫਿਰ ਪੰਜਾਬ ਛੱਡ ਦਿਓ। ਅਦਰਵਾਈਜ਼ ਤੁਸੀਂ ਉਹ ਦਿਨ ਨੂੰ ਪਛਤਾਓਗੇ ਕਿ ਜਿਹੜੇ ਦਿਨ ਤੁਸੀਂ ਇਹ ਸੋਚੋਗੇ ਵੀ ਅਸੀਂ ਕਿਤੇ ਸਰਕਾਰ ਦੀ ਇਹ ਗੱਲ ਮੰਨ ਲਈ ਹੁੰਦੀ। ਸੋ ਜਿੱਥੇ ਤੁਸੀਂ ਦੇਖਿਆ ਹੋਣਾ ਕਿ ਜਿਨ੍ਹਾਂ ਨੇ ਸਾਡੇ ਬੱਚੇ, ਜਿਹੜੇ ਵਿਚਾਰੇ ਪੰਜਾਬ ਦੇ ਬੱਚੇ, ਜਵਾਨ ਬੱਚੇ, ਉਹਨਾਂ ਦੇ ਖੂਨ ਦੇ ਨਾਲ, ਉਹਨਾਂ ਦੀ ਖੂਨ ਦੀ ਸਿਆਹੀ ਦੇ ਨਾਲ ਜਿਹੜੀਆਂ ਰਜਿਸਟਰੀਆਂ ਕਰਾਈਆਂ ਔਰ ਜਿਹੜੇ ਨਜਾਇਜ਼ ਬਿਲਡਿੰਗਾਂ ਬਣਾਈ ਬੈਠੇ ਨੇ, ਖੂਨ ਦੀ ਕਮਾਈ ਦੇ ਨਾਲ ਬਿਲਡਿੰਗਾਂ ਬਣਾਈ ਬੈਠੇ ਨੇ, ਜਿਨ੍ਹਾਂ ਨੇ ਨਜਾਇਜ਼ ਬਿਨਾਂ ਪਾਸ ਕੀਤੇ ਬਿਲਡਿੰਗਾਂ ਬਣਾਈਆਂ, ਸ਼ਾਮਲਾਟ ਤੇ ਕਬਜ਼ੇ ਕਰਕੇ ਬਿਲਡਿੰਗਾਂ ਬਣਾਈਆਂ ਹੋਈਆਂ, ਉਹਦੇ ਤੇ ਸਾਡਾ ਬਲਡੋਜ਼ਰ ਐਕਸ਼ਨ ਵੀ ਚੱਲ ਰਿਹਾ, ਉਹ ਬਖਸ਼ੇ ਨਹੀਂ ਜਾਣਗੇ। ਜਿਨ੍ਹਾਂ ਦੇ ਨਕਸ਼ੇ ਪਾਸ ਨਹੀਂ ਹੋਣਗੇ, ਜਿਹੜੇ ਇਸ ਕਮਾਈ, ਜਿਨ੍ਹਾਂ ਨੇ ਇਹ ਧੰਦੇ ਨਾਲ ਕਮਾਈ ਕੀਤੀ ਹੋਊ, ਜਿਨ੍ਹਾਂ ਨੇ ਜਾਣੀ ਕਿ ਸਾਰੇ ਵਾਇਲੇਟ ਕੀਤੇ ਹੋਣਗੇ, ਆ ਸਾਡੇ ਕੋਲ ਸਾਰਿਆਂ ਦਾ ਡੇਟਾ, ਸਾਡੇ ਕੋਲ ਸਾਰਿਆਂ ਦਾ ਰਿਕਾਰਡ ਹੈ, ਅਸੀਂ ਉਹਨਾਂ ਨੂੰ ਨਹੀਂ ਬਖਸ਼ਾਂਗੇ, ਉਹਦਾ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੀ।
ਮੰਤਰੀ ਸਾਹਿਬ, ਤੁਸੀਂ ਡਾਟਾ ਸਾਰਾ ਨਸ਼ੇ ਦਾ ਦੇ ਦਿੱਤਾ ਹੈ, ਹੁਣ ਤੱਕ ਕਿੰਨੇ ਜਿਹੜੇ ਨੌਜਵਾਨ ਨੇ ਨਸ਼ਾ ਛੱਡ ਚੁੱਕੇ, ਉਹਨਾਂ ਨੂੰ ਕਿਸ ਕੰਮ ਲਈ ਲਾਇਆ ਗਿਆ?
ਦੇਖੋ, ਇਸ ਤਰ੍ਹਾਂ ਦਾ ਡੇਟਾ, ਕਿਉਂਕਿ ਇਹ ਕੋਈ ਕੈਲਕੂਲੇਟਿਵ ਤਾਂ ਹੈ ਨਹੀਂ ਵੀ ਕਿੰਨੇ ਪਰਸੈਂਟ, ਮਤਲਬ ਕਿੰਨੇ ਨੌਜਵਾਨ ਨਸ਼ੇ ਤੇ ਨੇ। ਨਸ਼ੇ ਦੀ ਪ੍ਰੋਬਲਮ ਪੂਰੇ ਪੰਜਾਬ ਦੇ ਅੰਦਰ ਤੁਹਾਨੂੰ ਪਤਾ ਹੈ ਕਿ ਕਿਹੜੀਆਂ ਸਰਕਾਰਾਂ ਲੈ ਕੇ ਆਈਆਂ। ਪੁਰਾਣੇ ਸਮੇਂ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਉਰੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ। ਉਸ ਟਾਈਮ ਦੇ ਵਿੱਚ ਸਭ ਤੋਂ ਵੱਧ ਨਸ਼ੇ ਦਾ ਵਪਾਰ, ਨਸ਼ੇ, ਸਿੰਥੈਟਿਕ ਨਸ਼ਾ ਕਦੇ ਸੋਚਿਆ ਨਹੀਂ ਸੀ ਵੀ ਉਰੇ ਆਊਗਾ, ਸਭ ਤੋਂ ਵੱਧ।